ਜਿਵੇਂ ਲਿਵਰ ਹੋ ਗਿਆ, ਆਪਣੇ ਫੇਫੜੇ ਹੋ ਗਏ ਜਾਂ ਕਿਡਨੀ ਹੋ ਗਏ, ਉਹ ਸਾਰਾ ਹੀ ਖੂਨ ਜਾ ਕੇ ਉਹਨਾਂ ਵਿੱਚ ਜੰਮ ਜਾਂਦਾ ਔਰ ਉਹ ਲਿਵਰ ਬੇਕਾਰ ਹੋ ਜਾਂਦਾ, ਕਿਡਨੀ ਬੇਕਾਰ ਹੋ ਜਾਂਦੇ ਨੇ, ਫੇਫੜੇ ਬੇਕਾਰ ਹੋ ਜਾਂਦੇ ਨੇ ਔਰ ਬੰਦਾ ਬੜੀ ਦਰਦਨਾਕ ਮੌਤ ਕੁਝ ਦਿਨਾਂ ਦੇ ਬਾਅਦ ਮਰ ਜਾਂਦਾ। ਇਹ ਸਾਈਡ ਇਫੈਕਟ ਕੋਈ ਛੋਟਾ ਮੋਟਾ ਨਹੀਂ ਹੈ। ਦੋ ਹਜ਼ਾਰ ਚੌਵੀ ਦੇ ਵਿੱਚ ਤਾਂ ਇਹ ਬਹੁਤ ਹੀ ਭਿਆਨਕ ਰੂਪ 'ਚ ਸਾਹਮਣੇ ਆਇਆ, ਬਹੁਤ ਸਾਰੀਆਂ ਮੌਤਾਂ ਸਾਹਮਣੇ ਆ ਰਹੀਆਂ ਨੇ। ਇਹ ਇੱਕ ਤਰ੍ਹਾਂ ਦੀ ਆਪਣੇ ਇੱਕ ਨਵੀਂ ਤਰ੍ਹਾਂ ਦੀ ਮਹਾਮਾਰੀ ਪੈਦਾ ਹੋ ਗਈ ਆ। ਅਸੀਂ ਬਹੁਤ ਵੱਡੇ ਵੈਕਸੀਨ ਮਾਫੀਆ ਦੀ ਜਕੜ ਵਿੱਚ ਆ ਚੁੱਕੇ ਹਾਂ। ਇਹ ਬਹੁਤ ਵੱਡਾ ਇੱਕ ਕਾਰਪੋਰੇਟ ਮਾਫੀਆ ਹੈ ਜਿਹਨੇ ਡਬਲਯੂ ਐਚ ਓ ਨੂੰ ਵੀ ਨਹੀਂ ਬਖਸ਼ਿਆ। ਅੱਜ ਤੱਕ ਕੋਈ ਸਰਕਾਰ ਇਹ ਨਹੀਂ ਦੱਸ ਸਕੀ, ਈਵਨ ਡਬਲਯੂ ਐਚ ਓ ਨਹੀਂ ਦੱਸ ਸਕਿਆ ਕਿ lockdown ਦੀ ਸਲਾਹ ਕਿਹਨੇ ਦਿੱਤੀ ਸੀ। ਈਵਨ ਉਹ ਇਹ ਨਹੀਂ ਦੱਸ ਸਕੇ ਕਿ ਮਰੀਜ਼ਾਂ ਦੇ ਮੂੰਹ ਤੇ ਮਾਸਕ ਕਿਹਨੇ ਲਵਾਏ। ਅਗਰ ਮਾਸਕ ਲਗਾਉਣੇ, ਮਰੀਜ਼ ਤਾਂ ਪਹਿਲਾਂ ਹੀ ਇਨਫੈਕਟਡ ਆ, ਉਹਨੂੰ ਕਿਉਂ ਮਾਸਕ ਲਗਾ ਰਹੇ ਹੋ?
ਬੀਜੇਪੀ ਦੀ ਬੜਾ ਰਾਸ਼ਟਰਵਾਦ ਦਾ ਨਾਅਰਾ ਲਾਉਂਦੀ ਹੈ। ਹੁਣੇ ਤੁਸੀਂ ਅਸੀਂ ਸੁਣ ਰਹੇ ਸੀ, ਬੋਲ ਰਹੇ ਸੀ ram mandir ਤੇ ਵੀ, ਤੇ ਇਸ ਤਰ੍ਹਾਂ ਦੀਆਂ ਗੱਲ ਵੀ ਉਹਨਾਂ ਨੇ ਕੀਤੀ ਹੈ ਕਿ ਜੇਕਰ ਕਾਂਗਰਸ ਦੀ ਜਾਂ ਐਨਡੀਏ ਗਠਬੰਧਨ ਦੀ ਸਰਕਾਰ ਆਉਂਦੀ ਹੈ ਤਾਂ ਕਿਤੇ ਨਾ ਕਿਤੇ ram mandir ਨੂੰ ਵੀ ਖਤਰਾ ਹੈ, ਬਾਬਰੀ ਤਾਲਾ ਜਿਹੜਾ ਉੱਥੇ ਲੱਗ ਸਕਦਾ ਹੈ, ਜਾਂ ਜਿਹੜਾ ਆਪਾਂ ਕਹਿ ਸਕਦੇ ਹਾਂ ਮਹਿਲਾਵਾਂ ਦਾ ਮੰਗਲ ਸੂਤਰ ਹੈ ਉਸ ਨੂੰ ਖਤਰਾ ਹੈ।
ਇੱਕ ਪਾਸੇ ਗਊ ਨੂੰ ਮਾਤਾ ਕਹਿੰਦੇ ਹੋ, ਗਊ ਦੇ ਨਾਂ ਤੇ ਵੋਟ ਮੰਗਦੇ ਹੋ, ਹੂੰ ਦੂਜੇ ਪਾਸੇ ਇੱਕ ਪਾਸੇ ਉਹਦੀ ਪੂਜਾ ਕਰਦੇ ਹੋ, ਫਿਰ ਉਹਦੇ ਪੇਟ 'ਚ ਉਹਦਾ ਬੱਚਾ ਮਾਰਨ ਦੀ ਕੀ ਲੋੜ ਹੈ? ਇਹ ਗਊ ਦਾ ਡੀਐਨਏ ਬਦਲਣਾ ਬੰਦ ਕਰੋ, ਗਊ ਦਾ ਨਸਲ ਖਰਾਬ ਕਰਨੀ ਬੰਦ ਕਰੋ। ਤੁਸੀਂ ਤਾਂ ਆਪਣੇ ਆਪ ਨੂੰ ਰਾਮ ਜੀ ਦੇ ਭਗਤ ਕਹਿੰਦੇ ਹੋ, ਹੂੰ ਫਿਰ ਰਾਮ ਜੀ ਦਾ ਮੰਦਿਰ ਬਣਾਉਂਦੇ ਹੋ, ਹੂੰ ਰਾਮ ਜੀ ਦਾ ਮੰਦਿਰ ਬਣਾ ਕੇ ਤੁਸੀਂ ਜੇ ਗਊ ਦੇ ਬੱਚੇ ਉਹਦੇ ਪੇਟ 'ਚ ਮਾਰਦੇ ਹੋ, ਤੁਸੀਂ ਤਾਂ ਹਿੰਦੂ ਵੀ ਨਹੀਂ ਰਹੇ ਨਾ ਫਿਰ।
ਇੱਕ ਤਾਂ ਜਿਹੜੀ ਗਾਵਾਂ ਦੀ ਗੱਲ ਕੀਤੀ ਹੈ, ਨਾਲ ਦੀ ਨਾਲ ਜਿਹੜਾ ਹੈਗਾ Corona ਵੈਕਸੀਨ ਦੀ ਆਪਾਂ ਗੱਲ ਕੀਤੀ ਹੈ ਹਨਾ, ਜਿਹੜੇ ਲੋਕ ਲੈ ਚੁੱਕੇ ਆ ਉਹਨਾਂ ਦੇ ਵਿੱਚ ਡਰ ਭੈ ਬਣਿਆ ਹੋਇਆ।
ਹਾਂਜੀ,
ਕਈ ਵਾਰੀ ਇਸ ਤਰ੍ਹਾਂ ਹੁੰਦਾ, ਡਰ ਦੇ ਨਾਲ ਵੀ ਇਸ ਤਰ੍ਹਾਂ ਦੇ ਅਟੈਕਸ ਜਾਂ ਕੋਈ ਹੋਰ ਬਿਮਾਰੀਆਂ ਲੱਗ ਸਕਦੀਆਂ ਹਨਾ। ਉਹਨਾਂ ਨੂੰ ਐਜ਼ ਏ ਐਕਸਪਰਟ ਤੁਸੀਂ drug scientist ਕਿਸ ਤਰ੍ਹਾਂ ਦੇ ਨਾਲ ਉਹਨਾਂ ਨੂੰ ਆਪਣਾ ਬਚਾਅ ਰੱਖ ਲੈਣਾ ਚਾਹੀਦਾ ਦੋਨਾਂ ਪਾਸੇ ਹੀ? ਪਹਿਲਾਂ ਵੈਕਸੀਨ ਵਾਲਾ ਦੱਸ ਦਿਓ, ਫਿਰ ਗਾਵਾਂ ਵਾਲਾ ਦੱਸ ਦਿਓ।
ਦੋ ਹਜ਼ਾਰ ਛੱਬੀ ਤੱਕ ਖਤਰਾ ਹੈ, ਸਾਰੇ ਆਪਣਾ ਬਚਾਅ ਕਰਨ। ਜਿਨ੍ਹਾਂ ਨੇ ਵੈਕਸੀਨਾਂ ਦੇ ਦੋ ਦੋ ਡੋਜ਼ਾਂ ਲਵਾਈਆਂ ਹੋਈਆਂ ਉਹ ਜ਼ਿਆਦਾ ਬਚਾਅ ਕਰਨ, ਜਿਨ੍ਹਾਂ ਨੇ ਬੂਸਟਰ ਲਵਾ ਲਈਆਂ ਉਹਨਾਂ ਤੋਂ ਤਿਗਣਾ ਖਤਰਾ ਹੋ ਗਿਆ।
ਕਈਆਂ ਨੇ ਬੂਸਟਰ ਵੀ ਲਵਾ ਲਈਆਂ। ਹੂੰ
ਹੂੰ ਇਸ ਕਰਕੇ ਮੈਂ ਕਹਿੰਦਾ ਕਿ ਆਪਣਾ ਬਚਾਅ ਕਰੋ। ਇਹ ਇੱਕ ਦੋ ਸਾਲ ਹੋਰ ਗੁਜ਼ਰ ਜਾਣਗੇ, ਇਹਨਾਂ ਦੇ ਸਾਈਡ ਇਫੈਕਟ ਸਰੀਰ ਚੋਂ ਨਿਕਲ ਜਾਣਗੇ, ਫਿਰ ਅਸੀਂ ਇਹਦੇ ਚੋਂ ਬਾਹਰ ਆ ਜਾਵਾਂਗੇ। ਮੈਂ ਦੋ ਹਜ਼ਾਰ ਛੱਬੀ ਮੰਨਦਾ, ਦੋ ਹਜ਼ਾਰ ਛੱਬੀ ਤੱਕ ਅਗਰ ਅਸੀਂ ਜਿੰਦੇ ਰਹੇ ਤਾਂ ਫਿਰ ਸ਼ਾਇਦ ਅਸੀਂ ਲੰਬੀ ਉਮਰ ਜੀਆਂਗੇ।
ਤਾਂ ਆਪਾਂ ਗੱਲ ਕਰਨੀ ਹੈ ਬਹੁਤ ਸਾਰੇ, ਜਿਵੇਂ ਤੁਹਾਨੂੰ ਪਤਾ ਹੈ ਕਿ ਥੋੜਾ ਟਾਈਮ ਪਹਿਲਾਂ Corona ਫੈਲਿਆ ਸੀ, ਬਹੁਤ ਸਾਰੇ ਲੋਕਾਂ ਨੂੰ ਘਰਾਂ ਦੇ ਵਿੱਚ ਡੱਕ ਦਿੱਤਾ ਗਿਆ, ਉਸ ਤੋਂ ਬਾਅਦ ਧੱਕੇ ਦੇ ਨਾਲ ਫੜ ਫੜ ਕੇ ਉਹਨਾਂ ਨੂੰ ਇੰਜੈਕਸ਼ਨ ਵੀ ਲਾਏ ਗਏ। ਹੁਣ ਜਿਹਦੀ ਨਿਊਜ਼ ਉੱਡੀ ਹੈ ਕਿ ਉਸ ਦੇ ਨਾਲ ਬਹੁਤ ਸਾਰੇ ਲੋਕਾਂ ਨੂੰ ਹਾਰਟ ਅਟੈਕ ਹੋ ਰਹੇ ਆ ਔਰ ਵੱਡੀਆਂ ਬਿਮਾਰੀਆਂ ਲੱਗ ਰਹੀਆਂ। ਕੀ ਕਾਰਨ ਨੇ, ਕਿਸ ਤਰ੍ਹਾਂ ਦੇ ਨਾਲ ਉਹਨਾਂ ਨੂੰ ਬੰਨਿਆ ਗਿਆ, ਲੋਕਾਂ ਨੂੰ ਘਰਾਂ ਦੇ ਵਿੱਚ ਰੱਖਿਆ ਗਿਆ? ਔਰ ਨਾਲ ਦੀ ਨਾਲ ਇੱਕ ਹੋਰ ਵੀ ਜਿਹੜੀ ਖਬਰ ਫੈਲ ਰਹੀ ਹੈ ਕਿ ਜਿਹੜੇ ਗਾਵਾਂ ਨੇ ਉਹਨਾਂ ਨੂੰ ਬਾਂਝ ਕਰਨ ਦੀ ਜਿਹੜੀ ਪ੍ਰਕਿਰਿਆ ਉਹ ਵੀ ਚੱਲ ਰਹੀ ਹੈ। ਉਸ ਦੇ ਉੱਤੇ ਸਾਡੇ ਨਾਲ ਸਾਰੀਆਂ ਚਰਚਾਵਾਂ ਜਿਹੜੀ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਮੌਜੂਦ ਨੇ ਬੀ ਐਸ ਔਲਖ ਜੀ, ਡਾਕਟਰ ਸਾਹਿਬ ਨੇ, Drug scientist ਨੇ। ਇਹਨਾਂ ਨਾਲ ਆਪਾਂ ਗੱਲ ਕਰਦੇ ਹਾਂ। ਸਰ, ਬਹੁਤ ਬਹੁਤ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
ਧੰਨਵਾਦ।
ਸਰ, ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਕਿ ਜਿਹੜਾ Corona ਫੈਲਿਆ, ਉਸ ਦੇ ਨਾਲ ਜਿਹੜੀਆਂ ਇੰਜੈਕਸ਼ਨ ਲੋਕਾਂ ਨੂੰ ਲਾਏ ਗਏ ਆ, ਉਹ ਤਾਂ ਬਚਾਵ ਦੇ ਲਈ ਸੀਗੇ, ਪਰ ਹੁਣ ਇਸ ਤਰ੍ਹਾਂ ਦੀਆਂ ਨਿਊਜ਼ ਆ ਰਹੀਆਂ ਕਿ ਜਿਨ੍ਹਾਂ ਨੂੰ ਲੱਗੇ ਆ, ਹਾਰਟ ਅਟੈਕ ਹੋ ਰਹੇ ਨੇ, ਸਾਇਲੈਂਟ ਅਟੈਕ ਹੋ ਰਹੇ ਨੇ, ਇਸ ਤਰ੍ਹਾਂ ਦੀਆਂ ਗੱਲਾਂ ਚੱਲ ਰਹੀਆਂ, ਹੋਰ ਬਿਮਾਰੀਆਂ ਲੱਗ ਰਹੀਆਂ।
ਜੀ ਜੀ ਜੀ।
ਤੁਹਾਡਾ ਕੀ ਵਿਚਾਰ ਹੈ ਕਿ ਕਿਸ ਤਰ੍ਹਾਂ ਦੇ ਨਾਲ ਕਿ ਉਹਨਾਂ ਦਾ ਕੋਈ ਜਿਨ੍ਹਾਂ ਨੂੰ ਇੰਜੈਕਸ਼ਨ ਲੱਗਿਆ, ਨੁਕਸਾਨਦਾਇਕ ਹੈਗੀ ਉਹਨਾਂ ਦੇ ਲਈ?
ਦੇਖੋ ਜੀ, ਜਿਹੜੀਆਂ ਵੈਕਸੀਨਾਂ ਲੱਗੀਆਂ, ਉਹਨਾਂ ਦੇ ਜਿਹੜੇ ਸਾਈਡ ਇਫੈਕਟ ਆ ਰਹੇ ਆ, ਉਹ ਜਿਹੜੇ ਸਾਈਡ ਇਫੈਕਟ ਆ ਰਹੇ ਆ, ਉਹ ਮਤਲਬ ਤੁਸੀਂ ਕਹਿ ਸਕਦੇ ਹੋ ਕਿ ਉਹ ਤਾਂ ਹੁਣ ਜੱਗ ਦੇ ਦੁਨੀਆ ਦੇ ਸਾਹਮਣੇ ਆ ਗਏ।
ਹੂੰ ਹੂੰ ਹੂੰ
ਉਹਨਾਂ ਉੱਤੇ ਤਾਂ ਟਿੱਪਣੀ ਕਰਨਾ ਵੀ ਬੇਕਾਰ ਹੈ।
ਹੂੰ
ਲੰਡਨ ਦੀ ਹਾਈ ਕੋਰਟ ਦੇ ਵਿੱਚ ਐਸਟਰਾਜੈਨਿਕਾ ਕੰਪਨੀ ਨੇ ਇਹ ਗੱਲ ਹਲਫਨਾਮੇ 'ਚ ਮੰਨੀ ਹੈ ਕਿ ਜਿਹੜੀਆਂ ਉਹਨਾਂ ਦੀਆਂ ਵੈਕਸੀਨਾਂ ਲੱਗੀਆਂ ਨੇ, ਉਹਨਾਂ ਮਰੀਜ਼ਾਂ, ਉਹਨਾਂ ਬੰਦਿਆਂ ਨੂੰ, ਉਹਨਾਂ ਨੂੰ ਟੀ ਟੀ ਐਸ ਨਾਂ ਦੀ ਬਿਮਾਰੀ, ਥ੍ਰੋਮਬੋਸਿਸ ਵਿਦ ਥ੍ਰੋਮਬੋਸਾਈਟੋਪੀਨੀਆ ਸਿੰਡਰੋਮ, ਉਹ ਹੋਣ ਦੇ ਚਾਂਸਸ ਬਹੁਤ ਜ਼ਿਆਦਾ ਨੇ।
ਹੂੰ ਹੂੰ
ਇਹਨੂੰ ਮੋਟੇ ਤੌਰ ਤੇ ਜੇ ਇਹਨੂੰ ਪੰਜਾਬੀ 'ਚ ਸਮਝਾਈਏ ਤੇ ਖੂਨ ਦੇ ਵਿੱਚ ਅਚਾਨਕ ਥੱਕੇ ਜੰਮ ਜਾਂਦੇ ਆ।
ਹੂੰ ਹੂੰ
ਜਦੋਂ ਖੂਨ ਦੇ ਥੱਕੇ ਜੰਮਦੇ ਨੇ ਤੇ ਜਿਹੜੇ ਸੈੱਲਾਂ ਨੇ ਥੱਕੇ ਜਮਾਉਣੇ ਹੁੰਦੇ ਆ, ਦੂਜੇ ਸੈੱਲ ਖੂਨ ਚੋਂ ਉਹ ਘਟ ਜਾਂਦੇ ਨੇ ਤੇ ਬਾਕੀ ਸਰੀਰ ਦੇ ਵਿੱਚ ਜਿਹੜਾ ਉਹ ਥ੍ਰੋਮਬੋਸਿ ਥ੍ਰੋਮਬੋਸਾਈਟ ਹੁੰਦੇ ਨੇ, ਉਹ ਘਟ ਜਾਂਦੇ ਨੇ।
ਹੂੰ ਹੂੰ
ਉਹਦੇ ਨਾਲ ਇੱਕਦਮ ਆਦਮੀ ਨੂੰ ਅਟੈਕ ਆਉਂਦਾ, ਬ੍ਰੇਨ ਹੈਮਰੇਜ ਹੁੰਦਾ, ਸਿੱਧਾ ਦਿਮਾਗ ਨੂੰ ਲਕਵਾ ਮਾਰ ਜਾਂਦਾ ਔਰ ਵੱਡਾ ਅਟੈਕ ਹੁੰਦਾ ਤੇ ਆਦਮੀ ਦੀ ਉਸੇ ਵਕਤ ਮੌਤ ਹੋ ਜਾਂਦੀ ਹੈ, ਨਹੀਂ ਤੇ ਕੋਮਾ 'ਚ ਚਲਾ ਜਾਂਦਾ ਆਦਮੀ ਔਰ ਇੱਕ ਦੋ ਦਿਨਾਂ 'ਚ ਜਾ ਕੇ ਮਰ ਜਾਂਦਾ।
ਹੂੰ
ਜਾਂ ਜਿਹੜੇ ਕੋਮਲ ਅੰਗ ਨੇ, ਜਿਵੇਂ ਲਿਵਰ ਹੋ ਗਿਆ, ਆਪਣੇ ਫੇਫੜੇ ਹੋ ਗਏ ਜਾਂ ਕਿਡਨੀ ਹੋ ਗਏ, ਉਹ ਸਾਰਾ ਹੀ ਖੂਨ ਜਾ ਕੇ ਉਹਨਾਂ ਵਿੱਚ ਜੰਮ ਜਾਂਦਾ ਔਰ ਉਹ ਲਿਵਰ ਬੇਕਾਰ ਹੋ ਜਾਂਦਾ, ਕਿਡਨੀ ਬੇਕਾਰ ਹੋ ਜਾਂਦੇ ਨੇ, ਫੇਫੜੇ ਬੇਕਾਰ ਹੋ ਜਾਂਦੇ ਨੇ ਔਰ ਬੰਦਾ ਬੜੀ ਦਰਦਨਾਕ ਮੌਤ ਕੁਝ ਦਿਨਾਂ ਦੇ ਬਾਅਦ ਮਰ ਜਾਂਦਾ।
ਹੂੰ ਹੂੰ
ਇਹ ਸਾਈਡ ਇਫੈਕਟ ਕੋਈ ਛੋਟਾ ਮੋਟਾ ਨਹੀਂ ਹੈ। ਦੋ ਹਜ਼ਾਰ ਚੌਵੀ ਦੇ ਵਿੱਚ ਤਾਂ ਇਹ ਬਹੁਤ ਹੀ ਭਿਆਨਕ ਰੂਪ 'ਚ ਸਾਹਮਣੇ ਆਇਆ, ਬਹੁਤ ਸਾਰੀਆਂ ਮੌਤਾਂ ਸਾਹਮਣੇ ਆ ਰਹੀਆਂ ਨੇ। ਇਹ ਇੱਕ ਤਰ੍ਹਾਂ ਦੀ ਆਪਣੇ ਇੱਕ ਨਵੀਂ ਤਰ੍ਹਾਂ ਦੀ ਮਹਾਮਾਰੀ ਪੈਦਾ ਹੋ ਗਈ ਆ ਕਿ ਇਹ ਉਹ ਮਹਾਮਾਰੀ ਆ ਕਿ ਜਿਹੜੀ ਵੈਕਸੀਨਾਂ ਦੇ ਸਾਈਡ ਇਫੈਕਟ ਵਜੋਂ ਉਪਜੀ ਹੈ। ਤੇ ਇਹ ਮਾਮਲਾ ਤੇ ਬਹੁਤ ਸੀਰੀਅਸ।
ਹੂੰ ਤੇ ਕੀ ਕਾਰਨ ਰਿਹਾ? ਬਹੁਤ ਸਾਰੇ ਲੋਕਾਂ ਨੇ ਲਵਾਈਆਂ ਗਈਆਂ, ਧੱਕਾ ਕੀਤਾ ਗਿਆ, ਤੁਸੀਂ ਬੱਸ ਸਫ਼ਰ ਨਹੀਂ ਕਰ ਸਕਦੇ, ਟ੍ਰੇਨ 'ਚ ਨਹੀਂ ਜਾ ਸਕਦੇ, ਪਲੇਨ 'ਚ ਨਹੀਂ ਜਾ ਸਕਦੇ। ਕੀ ਕਾਰਨ ਵੀ ਇੰਨਾ ਵੱਡਾ ਅਹ, ਕਿਸ ਤਰ੍ਹਾਂ ਦੇ ਨਾਲ ਕਿੱਥੇ ਮਿਸਟੇਕ ਹੋਈ ਕਿ ਇਸ ਤਰ੍ਹਾਂ ਦੇ ਨਾਲ ਲੋਕਾਂ ਨੂੰ ਇਹ ਦਿੱਤੀਆਂ ਗਈਆਂ ਡੋਜ਼?
ਦੇਖੋ, ਜਦੋਂ ਤਾਂ ਕੋਈ ਘਟਨਾ ਹੋ ਰਹੀ ਹੁੰਦੀ ਹੈ ਨਾ, ਉਦੋਂ ਸਾਨੂੰ ਕਈ ਵਾਰੀ ਨਾ ਉਹ ਸਮਝ ਨਹੀਂ ਆਉਂਦੀ।
ਹੂੰ ਹੂੰ
ਜਦੋਂ ਘਟਨਾ ਹੋ ਜਾਂਦੀ ਹੈ, ਫਿਰ ਅਸੀਂ ਫਲੈਸ਼ਬੈਕ 'ਚ ਜਾਂਦੇ ਹਾਂ, ਰੀਟਰੋਸਪੈਕਟ ਰੀਟਰੋਸਪੈਕਟਿਵ 'ਚ ਜਾਂਦੇ ਹਾਂ।
ਹੂੰ ਹੂੰ
ਹੁਣ ਜਦੋਂ ਅਸੀਂ ਰੀਟਰੋਸਪੈਕਟਿਵ 'ਚ ਜਾਂਦੇ ਹਾਂ ਤੇ ਇਉਂ ਲੱਗਦਾ ਕਿ Corona ਨਾਂ ਦੀ ਇੱਕ ਬੜੀ ਮਾਮੂਲੀ ਜਿਹੀ ਬਿਮਾਰੀ, ਜਿਹਦੀ ਜਦੋਂ ਖੋਜ ਹੁੰਦੀ ਆ, ਡੇਵਿਡ ਟੋਰਲ ਨੇ ਖੋਜ ਕਰਦਾ ਹੈ ਉਹਦੀ, ਡੋਰੋਥੀ ਹੈਮਰੇ ਖੋਜ ਕਰਦੇ ਨੇ ਸ਼ਿਕਾਗੋ 'ਚ, ਡੇਵਿਡ ਟੋਰਲ ਲੰਡਨ ਵਿੱਚ ਸੀਗੇ।
ਹੂੰ
ਉਹ ਆਪਣੇ ਜਿਹੜੇ ਸਟੂਡੈਂਟ ਸੀਗੇ, ਪੋਸਟ ਗ੍ਰੈਜੂਏਟ ਮੈਡੀਕਲ ਸਟੂਡੈਂਟ, ਉਹਨਾਂ ਨੂੰ ਤਲੀ ਤੇ ਪਾ ਕੇ ਜਾਂ ਉਹਦੀ ਜਿਹੜੀ ਕਲਚਰ ਹੁੰਦੀ ਸੀ, ਉਹਨਾਂ ਨੂੰ ਕਹਿੰਦੇ ਹੁੰਦੇ ਸੀ ਸੁੰਘ ਲਓ, ਔਰ ਉਹ ਬੜਾ ਮਾਮੂਲੀ ਜਿਹਾ ਜ਼ੁਕਾਮ ਹੁੰਦਾ ਹੁੰਦਾ ਸੀ।
ਹੂੰ ਹੂੰ
ਉਹ ਜਿਹੜਾ ਮਾਮੂਲੀ ਜਿਹਾ ਜ਼ੁਕਾਮ ਹੁੰਦਾ ਸੀ, ਉਹ ਬਿਮਾਰੀ ਇੰਨੀ ਭਿਆਨਕ ਕਿਵੇਂ ਹੋ ਗਈ?
ਹੂੰ
ਉਹ ਉਹ ਬਿਮਾਰੀ ਨੂੰ ਹੁਣ ਲੱਗਦਾ ਕਿ ਉਹਨੂੰ ਭਿਆਨਕ ਬਣਾਇਆ ਗਿਆ।
ਉਹਦੇ ਜਾਣਬੁੱਝ ਕੇ ਪ੍ਰੋਟੋਕਾਲ ਬਣਾਏ ਗਏ। ਅਸੀਂ ਬਹੁਤ ਵੱਡੇ ਵੈਕਸੀਨ ਮਾਫੀਆ ਦੀ ਜਕੜ ਵਿੱਚ ਆ ਚੁੱਕੇ ਹਾਂ। ਇਹ ਬਹੁਤ ਵੱਡਾ ਇੱਕ ਕਾਰਪੋਰੇਟ ਮਾਫੀਆ ਹੈ ਜਿਹਨੇ ਡਬਲਯੂ ਐਚ ਓ ਨੂੰ ਵੀ ਨਹੀਂ ਬਖਸ਼ਿਆ। ਇਹ ਡਬਲਯੂ ਐਚ ਓ ਦਾ ਵੀ ਗਲਤ ਇਸਤੇਮਾਲ ਕਰਦਾ ਹੈ, ਕਿਉਂਕਿ ਡਬਲਯੂ ਐਚ ਓ ਕੋਲ ਕੋਈ ਆਪਣਾ ਫੰਡ ਨਹੀਂ ਹੁੰਦਾ, ਉਹਨੂੰ ਫੰਡ ਦਾਨ 'ਚ ਹੀ ਮਿਲਦਾ ਹੈ। ਔਰ ਦਾਨ 'ਚ ਇਹਨਾਂ ਨੇ ਉਹਨੂੰ ਫੰਡ ਦੇ ਦੇ ਕੇ ਤੇ ਉਹਦੇ ਕੋਲੋਂ ਇਹੋ ਜਿਹੇ ਨਿਯਮ ਬਣਾ ਲਏ ਹੋਏ ਨੇ ਕਿ ਇਹ ਕਦੇ ਵੀ ਕੋਈ ਵੱਡਾ ਵੱਡੀ ਘਟਨਾ ਕਰ ਸਕਦੇ ਆ। ਜਿਵੇਂ ਹੁਣ ਦੱਸੋ ਕਿ ਡਬਲਯੂ ਐਚ ਓ ਨੇ ਖੁਦ ਮੰਨਿਆ ਕਿ ਹਿੰਦੁਸਤਾਨ ਦੇ ਵਿੱਚ ਪੰਜਾਹ ਲੱਖ ਲੋਕ ਮਰਦੇ, ਪੰਜਾਹ ਲੱਖ ਲੋਕ ਥੋੜੇ ਨਹੀਂ ਹੁੰਦੇ। ਉਹ ਪੰਜਾਹ ਲੱਖ ਲੋਕਾਂ ਦੇ ਮਰਨ ਦੇ ਵਿੱਚ ਪਹਿਲਾ ਸਟੈਪ ਕੀ ਸੀਗਾ ਕਿ ਇਹ ਬਿਮਾਰੀ ਸਾਹ ਨਲੀ ਦੀ ਹੈ। ਸਾਹ ਨਲੀ ਦਾ ਮਤਲਬ ਹੈ ਕਿ ਜਦੋਂ ਅਸੀਂ ਸਾਹ ਅੰਦਰ ਖਿੱਚਦੇ ਆ ਤੇ ਸਾਹ ਨਲੀ ਦੇ ਵਿੱਚ ਜ਼ਖਮ ਹੋ ਗਏ, ਜ਼ਖਮ ਹੋ ਗਏ ਤੇ ਬਲਗਮ ਭਰ ਗਈ। ਜਦੋਂ ਬਲਗਮ ਭਰ ਗਈ ਤੇ ਸਾਹ ਤੇ ਅੰਦਰ ਜਾਂਦਾ ਨਹੀਂ, ਰਸਤਾ ਬੰਦ ਹੋ ਗਿਆ। ਫਿਰ ਫੇਫੜਿਆਂ 'ਚ ਪਸ ਭਰੀ ਹੋਈ ਹੈ, ਯਾਨੀ ਕਿ ਰੇਸਾ ਭਰਿਆ ਹੋਇਆ। ਜੇ ਮਾੜੀ ਮੋਟੀ ਹਵਾ ਗਈ ਵੀ ਤੇ ਉਹ 'ਚੋਂ ਆਕਸੀਜਨ ਨਹੀਂ ਖਿੱਚਣੀ। ਮਰੀਜ਼ ਦੀ ਆਕਸੀਜਨ ਗਈ ਕ੍ਰਿਟੀਕਲ ਲੈਵਲ ਤੇ, ਹੁਣ ਜੇ ਥੋੜੀ ਜਿਹੀ ਵੀ ਆਕਸੀਜਨ ਘਟੀ ਉਹਨੇ ਮਰ ਜਾਣਾ। ਅਸੀਂ ਕੀ ਕੀਤਾ? ਸਾਨੂੰ ਕਹਿਣਾ ਚਾਹੀਦਾ ਸੀ ਲੰਮੇ ਲੰਮੇ ਸਾਹ ਲੈ, ਮੂੰਹ ਖੋਲ ਕੇ ਸਾਹ ਲੈ। ਅਸੀਂ ਉਹਦੇ ਮੂੰਹ ਤੇ ਮਾਸਕ ਲਾਤੀ। ਜਦੋਂ ਮਾਸਕ ਲਾਤੀ, ਜਿਹੜਾ ਮਾੜਾ ਮੋਟੀ ਸਾਹ ਆ ਰਿਹਾ ਸੀ ਉਹ ਵੀ ਗਿਆ, ਬੰਦਾ ਦਮ ਘੁੱਟ ਕੇ ਮਰ ਗਿਆ। ਬੰਦਾ ਦਮ ਘੁੱਟ ਕੇ ਮਰ ਰਿਹਾ। ਜਦੋਂ ਇੰਨੀਆਂ ਸਾਰੀਆਂ ਮੌਤਾਂ ਹੋਈਆਂ, ਉਹਨਾਂ ਮੌਤਾਂ ਦਾ ਬਹਾਨਾ ਲੈ ਕੇ ਫਿਰ ਸਰਕਾਰਾਂ ਨੇ lockdown ਕੀਤੇ। ਅੱਜ ਤੱਕ ਕੋਈ ਸਰਕਾਰ ਇਹ ਨਹੀਂ ਦੱਸ ਸਕੀ, ਈਵਨ ਡਬਲਯੂ ਐਚ ਓ ਨਹੀਂ ਦੱਸ ਸਕਿਆ ਕਿ lockdown ਦੀ ਸਲਾਹ ਕਿਹਨੇ ਦਿੱਤੀ ਸੀ। ਈਵਨ ਉਹ ਇਹ ਨਹੀਂ ਦੱਸ ਸਕੇ ਕਿ ਮਰੀਜ਼ਾਂ ਦੇ ਮੂੰਹ ਤੇ ਮਾਸਕ ਕਿਹਨੇ ਲਵਾਏ। ਅਗਰ ਮਾਸਕ ਲਗਾਉਣੇ ਆ, ਮਰੀਜ਼ ਤਾਂ ਪਹਿਲਾਂ ਹੀ ਇਨਫੈਕਟਡ ਆ, ਉਹਨੂੰ ਕਿਉਂ ਮਾਸਕ ਲਗਾ ਰਹੇ ਹੋ? ਹੈ ਜੇ ਲਗਾਉਣੇ ਆ ਤੇ ਤੁਸੀਂ ਲਗਾਓ ਤੰਦਰੁਸਤ ਬੰਦੇ ਦੇ। ਫਿਰ ਜਿਹੜਾ ਮਾਸਕ ਆ, ਮਾਸਕ ਦਾ ਛੇਦ ਹੁੰਦਾ ਤਿੰਨ ਸੌ ਨੈਨੋਮੀਟਰ ਦਾ, ਵਾਇਰਸ ਹੈਗਾ ਸੌ ਨੈਨੋਮੀਟਰ ਦਾ। ਹੁਣ ਸੌ ਨੈਨੋਮੀਟਰ ਦੇ ਵਾਇਰਸ ਨੂੰ ਤਿੰਨ ਸੌ ਨੈਨੋਮੀਟਰ ਦਾ ਛੇਕ ਰੋਕੇਗਾ ਕਿਵੇਂ ਹੈ? ਇਸ ਕਰਕੇ ਇਹ ਜੋ ਕੁਝ ਹੋਇਆ ਉਹਦੇ ਨਾਲ ਮੁੜ ਕੇ ਜਦੋਂ ਬਹੁਤ ਸਾਰੇ ਬੰਦੇ ਮਰੇ, ਦੇਖੋ lockdown ਲੱਗਿਆ, lockdown 'ਚ ਕੀ ਹੋਇਆ? ਜਿਹੜੀਆਂ ਗਰਭਵਤੀ ਔਰਤਾਂ ਡਿਲੀਵਰੀ ਵਾਲੀਆਂ ਸੀਗੀਆਂ ਉਹ doctor ਤੱਕ ਨਹੀਂ ਪਹੁੰਚੀਆਂ, ਰਸਤੇ 'ਚ ਮਰ ਗਈਆਂ, ਉਹਨਾਂ ਦੇ ਪੇਟ 'ਚ ਉਹਨਾਂ ਦੇ ਬੱਚੇ ਵੀ ਮਰ ਗਏ। ਫਿਰ ਜਿਹੜੇ ਐਕਸੀਡੈਂਟ ਕੇਸ ਹੋਏ ਉਹ ਹਸਪਤਾਲਾਂ 'ਚ ਨਹੀਂ ਜਾ ਸਕੇ। ਫਿਰ ਜਿਹਨੂੰ ਕੈਂਸਰ ਦੀ ਇਲਾਜ ਚੱਲ ਰਿਹਾ ਸੀ, ਟੀਬੀ ਦਾ ਇਲਾਜ ਚੱਲ ਰਿਹਾ ਸੀ, ਕਿਸੇ ਹੋਰ ਕਰੋਨਿਕ ਬਿਮਾਰੀ ਦਾ, ਹੈਪਾਟਾਈਟਸ ਦਾ ਇਲਾਜ ਚੱਲ ਰਿਹਾ ਸੀ, ਉਹਨਾਂ ਤੱਕ ਉਹਨਾਂ ਦੀਆਂ ਦਵਾਈਆਂ ਨਹੀਂ ਪਹੁੰਚੀਆਂ, ਉਹ ਮਰੀਜ਼ ਮਰ ਗਏ। ਉਹ ਜਿਹੜਾ ਟੋਟਲ ਅੰਕੜਾ ਬਣਿਆ ਉਹ ਡਬਲਯੂ ਐਚ ਓ ਨੇ ਦਿੱਤਾ ਪੰਜਾਹ ਲੱਖ ਦਾ। ਹੁਣ ਸਾਡੀ ਸਰਕਾਰ ਕਹਿੰਦੀ ਹੈ ਕਿ ਪੰਜ ਲੱਖ ਤੀਹ ਹਜ਼ਾਰ ਮਰੇ। ਫਿਰ ਇਹਨਾਂ ਨੇ ਦੋ ਹਜ਼ਾਰ ਵੀਹ ਦਾ ਮੌਤਾਂ ਦਾ ਅੰਕੜਾ ਜਾਰੀ ਕੀਤਾ, ਉਹਦੇ ਵਿੱਚ ਸਾਢੇ ਅੱਠ ਲੱਖ ਮੌਤਾਂ ਆ ਗਈਆਂ, ਯਾਨੀ ਕਿ ਫਾਲਤੂ ਮੌਤਾਂ ਆ ਗਈਆਂ। ਫਿਰ ਸਭ ਤੋਂ ਵੱਧ ਮੌਤਾਂ ਤਾਂ ਹੋਈਆਂ ਦੋ ਹਜ਼ਾਰ ਇੱਕੀ ਚ, ਜਦੋਂ ਡੈਲਟਾ ਲਹਿਰ ਆਈ, ਜਦੋਂ ਗੰਗਾ ਦੇ ਕਿਨਾਰੇ ਲਾਸ਼ਾਂ ਦੇ ਨਾਲ ਮਤਲਬ ਜਗ੍ਹਾ ਨਹੀਂ ਬਚੀ, ਜਦੋਂ ਸ਼ਮਸ਼ਾਨ ਘਾਟਾਂ ਦੇ ਵਿੱਚ, ਕਬਰਸਤਾਨਾਂ ਦੇ ਵਿੱਚ ਲਾਈਨਾਂ ਲੱਗੀਆਂ ਡੈੱਡ ਬਾਡੀਜ਼ ਦੀਆਂ। ਉਹ ਅੰਕੜਾ ਸਰਕਾਰ ਨੇ ਮੌਤਾਂ ਦਾ ਦੋ ਹਜ਼ਾਰ ਇੱਕੀ ਦਾ ਅਜੇ ਤੱਕ ਜਾਰੀ ਨਹੀਂ ਕੀਤਾ। ਮੈਨੂੰ ਸ਼ੱਕ ਪੈਂਦਾ ਕਿ ਇਹ ਦੋ ਹਜ਼ਾਰ ਚੌਵੀ ਦਾ ਇਲੈਕਸ਼ਨ ਇੰਤਜ਼ਾਰ ਕਰ ਰਿਹਾ। ਇਲੈਕਸ਼ਨ ਇੱਕ ਵਾਰੀ ਨਿਕਲ ਗਿਆ, ਫਿਰ ਇਹਨਾਂ ਨੂੰ ਲੱਗਣਾ ਕਿ ਹੁਣ ਪੰਜ ਸਾਲਾਂ ਤੱਕ ਸਾਡੀ ਸਰਕਾਰ ਬਣ ਗਈ ਹੈ, ਫਿਰ ਸਾਡਾ ਕੋਈ ਕਿਹੜੀ ਲੱਤ ਭੰਨ ਲੇਗਾ। ਇਸ ਕਰਕੇ ਇਹ ਅੰਕੜਾ ਦੋ ਹਜ਼ਾਰ ਚੌਵੀ ਦੇ ਇਲੈਕਸ਼ਨ ਤੋਂ ਬਾਅਦ ਆਏਗਾ ਕਿ ਇਹ ਇੰਨੇ ਲੋਕ ਮਰੇ।
ਜੇ ਆਪਾਂ ਗੱਲ ਕਰੀਏ ਬੀਜੇਪੀ ਦੀ, ਬੜਾ ਰਾਸ਼ਟਰਵਾਦ ਦਾ ਨਾਅਰਾ ਲਾਉਂਦੀ ਹੈ। ਹੁਣੇ ਤੁਸੀਂ ਅਸੀਂ ਸੁਣ ਰਹੇ ਸੀ, ਬੋਲ ਰਹੇ ਸੀ ram mandir ਤੇ ਵੀ, ਤੇ ਇਸ ਤਰ੍ਹਾਂ ਦੀਆਂ ਗੱਲ ਵੀ ਉਹਨਾਂ ਨੇ ਕੀਤੀ ਹੈ ਕਿ ਜੇਕਰ ਕਾਂਗਰਸ ਦੀ ਜਾਂ ਐਨਡੀਏ ਗਠਬੰਧਨ ਦੀ ਸਰਕਾਰ ਆਉਂਦੀ ਹੈ ਤਾਂ ਕਿਤੇ ਨਾ ਕਿਤੇ ram mandir ਨੂੰ ਵੀ ਖਤਰਾ ਹੈ, ਬਾਬਰੀ ਤਾਲਾ ਜਿਹੜਾ ਉੱਥੇ ਲੱਗ ਸਕਦਾ ਹੈ, ਜਾਂ ਜਿਹੜਾ ਆਪਾਂ ਕਹਿ ਸਕਦੇ ਹਾਂ ਮਹਿਲਾਵਾਂ ਦਾ ਮੰਗਲ ਸੂਤਰ ਹੈ ਉਸ ਨੂੰ ਖਤਰਾ ਹੈ। ਕਿਸ ਤਰ੍ਹਾਂ ਦੇਖਦੇ ਹੋ ਵੀ ਇੱਕ ਪਾਸੇ ਸਾਡਾ ਦੇਸ਼ ਨਿਰਪੱਖ ਹੈ, ਧਰਮ ਦੀ ਰਾਜਨੀਤੀ ਤੋਂ ਵਰਜਦਾ ਹੈ, ਯਾਨੀ ਕਿ ਧਰਮ ਤੇ ਰਾਜਨੀਤੀ ਨਹੀਂ ਕਰਨੀ, ਪਰ ਦੂਜੇ ਪਾਸੇ ਇਸ ਤਰ੍ਹਾਂ ਦੇ ਬਿਆਨ ਜਿਹੜੇ ਦੇਸ਼ ਦੇ ਪੀਐਮ ਹੋਣ ਉਹਨਾਂ ਵੱਲੋਂ ਆ ਆ ਜਾਣ?
ਦੇਖੋ ਜੀ, ਜਦੋਂ ਅਸੀਂ ਬੱਚੇ ਸੀਗੇ, ਜਵਾਨ ਹੋਏ, ਸਾਨੂੰ ਕਹਾਣੀਆਂ ਸੁਣਾਈਆਂ ਗਈਆਂ।
ਹੂੰ
ਉਹਨਾਂ ਕਹਾਣੀਆਂ 'ਚ ਰਾਮਚੰਦਰ ਵੀ ਸੀਗੇ, ਉਹਨਾਂ ਕਹਾਣੀਆਂ 'ਚ ਪੰਜ ਪਾਂਡਵ ਵੀ ਸੀਗੇ, ਕ੍ਰਿਸ਼ਨ ਜੀ ਵੀ ਸੀਗੇ, ਉਹਨਾਂ ਉਹਨਾਂ ਕਹਾਣੀਆਂ 'ਚ ਬੰਦਾ ਬਹਾਦਰ ਵੀ ਸੀਗੇ, ਗੁਰੂ ਜੀ ਦੇ ਸਾਹਿਬਜ਼ਾਦੇ ਵੀ ਸੀਗੇ।
ਹੂੰ
ਅਸੀਂ ਇੱਕ ਸਾਂਝੀ ਕਲਚਰ 'ਚ ਪਲੇ ਹਾਂ।
ਹੂੰ
ਸਾਨੂੰ ram mandir ਦਾ ਵੀ ਮਾਣ ਹੈ, ਸਾਨੂੰ ਹਿੰਦੂ ਕਲਚਰ ਤੇ ਵੀ ਜਿਹੜਾ ਹੈਗਾ ਵਿਸ਼ਵਾਸ ਹੈ, ਸਾਨੂੰ ਸਿੱਖ ਆਪਣੀ ਜਿਹੜੀ ਬੈਕਗ੍ਰਾਉਂਡ ਹੈ ਉਹ 'ਤੇ ਵੀ ਵਿਸ਼ਵਾਸ ਹੈ।
ਹੂੰ ਹੂੰ
ਅਸੀਂ ram mandir ਦੇ ਖਿਲਾਫ ਨਹੀਂ ਹੈਗੇ।
ਹੂੰ
ਅਸੀਂ ਇਹ ਚਾਹੁੰਦੇ ਹਾਂ ਕਿ ਤੁਸੀਂ ram mandir ਬਣਾ ਰਹੇ ਹੋ, ਪਰ ram mandir ਬਣਾਉਣ ਵਾਲੇ ਬੰਦੇ ਨੂੰ ਬੜਾ ਪਾਕ ਤੇ ਪਵਿੱਤਰ ਹੋਣਾ ਚਾਹੀਦਾ।
ਹੂੰ ਹੂੰ
ਹੁਣ ਮੋਦੀ ਜੀ ਦਾ ਇੱਕ ਏਜੰਡਾ ਹੈ ਕਿਸਾਨਾਂ ਕੋਲੋਂ ਉਹਨਾਂ ਦੀਆਂ ਜ਼ਮੀਨਾਂ ਖੋਹਣੀਆਂ।
ਹੂੰ
ਕਿਸਾਨਾਂ ਦੀਆਂ ਜ਼ਮੀਨਾਂ ਖੋਹਣ ਵਾਸਤੇ ਮੋਦੀ ਜੀ ਨੇ ਕੀ ਕੀਤਾ, ਇੱਕ ਟੈਕਨੋਲੋਜੀ ਲੈ ਕੇ ਆਏ ਨੇ ਅਮਰੀਕਾ ਤੋਂ, ਜਿਹਨੂੰ ਸੈਕਸ ਸੀਮਨ ਬੋਲਦੇ ਆ।
ਹੂੰ ਹੂੰ
ਸੈਕਸ ਸੀਮਨ ਨਾਲ ਕੀ ਹੋਇਆ ਕਿ ਗਾਂ ਦੇ ਪੇਟ ਵਿੱਚ ਹੀ ਉਹਦਾ ਬੱਚਾ ਮਰ ਰਿਹਾ।
ਹੂੰ
ਮੈਂ ਇਹ ਕਹਿਣਾ ਚਾਹੁੰਦਾ ਕਿ ਇੱਕ ਪਾਸੇ ਗਊ ਨੂੰ ਮਾਤਾ ਕਹਿੰਦੇ ਹੋ, ਗਊ ਦੇ ਨਾਂ ਤੇ ਵੋਟ ਮੰਗਦੇ ਹੋ, ਹੂੰ ਦੂਜੇ ਪਾਸੇ ਇੱਕ ਪਾਸੇ ਉਹਦੀ ਪੂਜਾ ਕਰਦੇ ਹੋ, ਫਿਰ ਉਹਦੇ ਪੇਟ 'ਚ ਉਹਦਾ ਬੱਚਾ ਮਾਰਨ ਦੀ ਕੀ ਲੋੜ ਹੈ?
ਹੂੰ ਹੂੰ ਹੂੰ
ਦੂਜਾ ਤੁਸੀਂ ਉਹਦੀ ਟੈਕਨੋਲੋਜੀ ਹੈ, ਉਹਦੇ 'ਚ ਜਿਹੜਾ ਸੀਮਨ ਹੈ ਉਹਦਾ ਡੀਐਨਏ ਡੈਮੇਜ ਹੋਇਆ ਹੋਇਆ।
ਹੂੰ
ਜਦੋਂ ਉਹ ਗਊ ਦੇ ਅੰਦਰ ਜਾਏਗਾ, ਜਦੋਂ ਜਾਈਗੋਟ ਬਣਾਏਗਾ, ਐਮਬ੍ਰੀਓ ਬਣਾਏਗਾ, ਫੀਟਸ ਬਣਾਏਗਾ, ਬੱਚਾ ਜਨਮ ਲਏਗਾ, ਉਹਦਾ ਡੀਐਨਏ ਡੈਮੇਜ ਹੋ ਗਿਆ, ਯਾਨੀ ਗਊ ਦਾ ਡੀਐਨਏ ਡੈਮੇਜ ਹੋ ਗਿਆ, ਗਊ ਦੀ ਨਸਲ ਵਿਨਾਸ਼ ਹੋ ਰਹੀ ਹੈ। ਜਦੋਂ ਗਊ ਦੀ ਨਸਲ ਵਿਨਾਸ਼ ਹੋ ਗਈ, ਅੰਦਰੋਂ ਡੀਐਨਏ ਬਦਲ ਗਿਆ, ਤੇ ਗਊ ਤਾਂ ਗਊ ਨਹੀਂ ਰਹੇਗੀ ਨਾ, ਗਊ ਕਿਸੇ ਨਜ਼ਦੀਕੀ ਰਿਸ਼ਤੇਦਾਰ 'ਚ ਬਦਲੇਗੀ, ਜਿਵੇਂ ਕੁੱਤਾ ਹੋ ਗਿਆ, ਗਧਾ ਹੋ ਗਿਆ, ਘੋੜਾ ਹੋ ਗਿਆ, ਹੈਂ ਭੇੜੀਆ ਹੋ ਗਿਆ।
ਹੂੰ
ਹੁਣ ਜਿਹੜੀ ਗਾਂ ਬਾਹਰੋਂ ਦੇਖਣ ਨੂੰ ਤਾਂ ਗਊ ਲੱਗ ਰਹੀ ਹੈ, ਅੰਦਰੋਂ ਉਹ 'ਚ ਕੁੱਤਾ ਪ੍ਰਣਾਲੀ ਦੇ ਗੁਣ ਆ ਚੁੱਕੇ ਨੇ, ਗਧਾ ਪ੍ਰਣਾਲੀ ਦੇ, ਸੂਰ ਪ੍ਰਣਾਲੀ ਦੇ। ਕੀ ਅਸੀਂ ਉਸ ਗਊ ਨੂੰ ਮਾਤਾ ਕਵਾਂਗੇ?
ਹੂੰ
ਕੀ ਅਸੀਂ ਉਹਦੀ ਪੂਜਾ ਕਰਾਂਗੇ? ਕੀ ਅਸੀਂ ਉਹਦਾ ਦੁੱਧ ਪੀਵਾਂਗੇ? ਫਿਰ ਹੁਣੇ ਹੁਣੇ ਇੱਕ ਰਿਸਰਚ ਆਈ ਹੈ ਸਾਹਮਣੇ ਹਾਰਵਰਡ ਯੂਨੀਵਰਸਿਟੀ ਦੇ ਪ੍ਰੋਫੈਸਰ ਡੇਵਿਡ ਫਾਗਨੀ ਦੀ। ਹੁਣ ਡੇਵਿਡ ਫਾਗਨੀ ਜੀ ਇਹ ਗੱਲ ਕਹਿ ਰਹੇ ਨੇ ਕਿ ਜਦੋਂ ਥੋੜ੍ਹਾ ਜਿਹਾ ਵੀ ਡੀਐਨਏ ਬਦਲਦਾ ਕਿਸੇ ਦਾ, ਉਹਨੂੰ ਕੈਂਸਰ ਹੋਣ ਦੇ ਚਾਂਸਸ ਵੱਧ ਜਾਂਦੇ ਆ।
ਹੂੰ
ਹੁਣ ਮੰਨ ਲਓ ਕਿ ਗਊ ਦਾ ਡੀਐਨਏ ਬਦਲਿਆ, ਉਹਨੂੰ ਕੈਂਸਰ ਹੋ ਗਿਆ, ਹਾਂ ਗਊ ਨੇ ਤਾਂ ਦੱਸਣਾ ਨਹੀਂ। ਹੁਣ ਉਹ ਕੈਂਸਰ ਵਾਲੀ ਗਾਂ ਦਾ ਦੁੱਧ ਅਸੀਂ ਆਪਣੇ ਬੱਚਿਆਂ ਨੂੰ ਪਿਲਾਵਾਂਗੇ।
ਹੂੰ
ਜਦੋਂ ਅਸੀਂ ਆਪਣੇ ਬੱਚਿਆਂ ਨੂੰ ਉਹਦਾ ਦੁੱਧ ਪਿਲਾਵਾਂਗੇ, ਗਰਭਵਤੀ ਔਰਤਾਂ ਨੂੰ, ਕੀ ਇਹ ਚੰਗਾ ਹੋਏਗਾ? ਬੱਚੇ ਪੀਣਗੇ, ਬਜ਼ੁਰਗ ਪੀਣਗੇ, ਬਿਮਾਰ ਪੀਣਗੇ। ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਇਹ ਬਹੁਤ ਵੱਡੀ ਤਰਾਸਦੀ ਹੋ ਰਹੀ ਹੈ। ਇਹ ਗਊ ਦਾ ਡੀਐਨਏ ਬਦਲਣਾ ਬੰਦ ਕਰੋ, ਗਊ ਦਾ ਨਸਲ ਖਰਾਬ ਕਰਨੀ ਬੰਦ ਕਰੋ। ਤੁਸੀਂ ਤਾਂ ਆਪਣੇ ਆਪ ਨੂੰ ਰਾਮ ਜੀ ਦੇ ਭਗਤ ਕਹਿੰਦੇ ਹੋ, ਹੂੰ ਫਿਰ ਰਾਮ ਜੀ ਦਾ ਮੰਦਿਰ ਬਣਾਉਂਦੇ ਹੋ, ਹੂੰ ਰਾਮ ਜੀ ਦਾ ਮੰਦਿਰ ਬਣਾ ਕੇ ਤੁਸੀਂ ਜੇ ਗਊ ਦੇ ਬੱਚੇ ਉਹਦੇ ਪੇਟ 'ਚ ਮਾਰਦੇ ਹੋ, ਤੁਸੀਂ ਤਾਂ ਹਿੰਦੂ ਵੀ ਨਹੀਂ ਰਹੇ ਨਾ ਫਿਰ, ਤੁਸੀਂ ਤਾਂ ਹਿੰਦੂ ਧਰਮ ਦੇ ਵੀ ਖਿਲਾਫ ਕੰਮ ਕਰ ਰਹੇ ਹੋ।
ਹਾਂਜੀ ਹੂੰ ਹੂੰ ਹੂੰ
ਅਸੀਂ ਸਰਕਾਰ ਨੂੰ ਚੇਤਾਵਨੀ ਦੇਣਾ ਚਾਹੁੰਦੇ ਹਾਂ ਕਿ ਇਹੋ ਜਿਹੀਆਂ ਹਰਕਤਾਂ ਨਾ ਕਰੇ। ਕਿਸਾਨਾਂ ਦੀਆਂ ਜ਼ਮੀਨਾਂ ਖੋਹਣੀਆਂ ਕਿਸੇ ਹੋਰ ਤਰੀਕੇ ਨਾਲ ਖੋਹਲੇ, ਗਊ ਮਾਤਾ ਦੇ ਪੇਟ 'ਚ ਉਹਦਾ ਬੱਚਾ ਕਿਉਂ ਮਾਰਿਆ ਜਾ ਰਿਹਾ?
ਹੂੰ ਹੂੰ ਔਲਖ ਸਾਹਿਬ, ਜਿਵੇਂ ਤੁਸੀਂ ਗੱਲ ਕੀਤੀ ਹੈ ਗਊ ਮਾਤਾ ਨੂੰ ਜਿਹੜਾ ਬਾਝਪਨ ਇਸ ਤਰ੍ਹਾਂ ਦੀਆਂ ਡੋਜ਼ ਜਿਹੜੀਆਂ ਸੀ ਨੇ ਉਹਨਾਂ ਦੇ ਅੰਦਰ ਭੇਜਿਆ ਜਾ ਰਿਹਾ ਜਾਂ ਬਾਅਦ 'ਚ ਜਿਹਦੇ ਨਾਲ ਹੋ ਜਾਣੋ ਹਨਾ, ਸੜਕਾਂ ਤੇ ਇਸ ਤਰ੍ਹਾਂ ਆਪਾਂ ਦੇਖਦੇ ਹਾਂ, ਜਿਵੇਂ ਨਿਕਲਦੇ ਹਾਂ ਸੜਕ ਤੇ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਗਾਵਾਂ ਸਾਨੂੰ ਨਜ਼ਰ ਆਉਂਦੀਆਂ ਨੇ।
ਮੁੱਦਾ ਇਹ ਹੈ। ਹੂੰ ਲੱਖਾਂ।
ਕੀ ਇਹ ਜਿਹੜੀਆਂ ਪਾਲਤੂ ਜਿਨ੍ਹਾਂ ਦੇ ਮਤਲਬ ਘਰਾਂ ਦੇ ਵਿੱਚ ਪਸ਼ੂ ਰੱਖੇ ਹੋਏ ਨੇ, ਉਹਨਾਂ ਦੇ ਵਿੱਚ ਕਿਸ ਤਰ੍ਹਾਂ ਦੇ ਨਾਲ ਇਹ ਇਹ ਕਰ ਰਹੇ ਆ, ਪ੍ਰਕਿਰਿਆ ਚੱਲ ਰਹੀ ਹੈ, ਸਾਰੀ ਚੱਲ ਰਹੀ ਹੈ ਜਾਂ ਚੱਲਣ ਵਾਲੀ ਹੈ?
ਦੇਖੋ ਜੀ, ਹੁਣ ਜਨਤਾ ਕੋਲ ਤਾਂ ਗਿਆਨ ਹੁੰਦਾ ਨਹੀਂ।
ਹੂੰ
ਗੁਰੂ ਨਾਨਕ ਨੇ ਕੀ ਜੀ ਨੇ ਕਿਹਾ ਸੀ ਕਿ ਜਨਤਾ ਅੰਨੀ ਗਿਆਨ ਬਿਨ।
ਹੂੰ
ਹੂੰ ਜਦੋਂ ਗਿਆਨ ਨਹੀਂ ਹੁੰਦਾ, ਜਨਤਾ ਅੰਨੀ ਹੁੰਦੀ ਹੈ। ਹੁਣ ਇੱਕ ਬੰਦੇ ਨੇ ਡੇਅਰੀ ਫਾਰਮ ਖੋਲ੍ਹਿਆ, ਡੇਅਰੀ ਫਾਰਮ ਖੋਲ੍ਹਿਆ, ਜਦੋਂ ਉਹਦੀ ਗਾਂ ਨਵੇਂ ਦੁੱਧ ਹੋਣ ਤੇ ਆਈ ਤੇ ਉਹ doctor ਕੋਲ ਗਿਆ।
ਹੂੰ
doctor ਆ ਕੇ ਉਹਨੂੰ ਕਹਿੰਦਾ ਜੀ ਮੈਂ ਤੈਨੂੰ ਇੱਕ ਇਹੋ ਜਿਹਾ ਟੀਕਾ ਲਾਵਾਂਗਾ ਜਿਹਦੇ ਨਾਲ ਵੱਛੀ ਪੈਦਾ ਹੋਏਗੀ।
ਹੂੰ ਹੂੰ ਹੂੰ
ਬੰਦਾ ਲਾਲਚ ਆ ਗਿਆ, ਜਦੋਂ ਲਾਲਚ ਆਇਆ ਉਹਨੇ ਟੀਕਾ ਲਵਾ ਲਿਆ। ਟੀਕੇ ਤੇ ਵੱਛੀ ਕੀ ਹੋਣੀ ਸੀ, ਗਾਂ ਹੀ ਬਾਂਝ ਹੋ ਗਈ।
ਹੂੰ
ਗਾਂ ਬਾਂਝ ਇਦਾਂ ਹੋਈ, ਜਦੋਂ ਉਹ ਟੀਕਾ ਅੰਦਰ ਗਿਆ ਉਹਦੇ ਹੂੰ ਜਾ ਕੇ ਜਾਈਗੋਟ ਬਣਿਆ, ਜਾਈਗੋਟ ਦਾ ਡੀਐਨਏ ਖਰਾਬ, ਫਿਰ ਜਿਹੜਾ ਐਮਬ੍ਰੀਓ ਬਣਿਆ ਉਹਦਾ ਡੀਐਨਏ ਖਰਾਬ, ਜਿਹੜਾ ਫੀਟਸ ਬਣਿਆ ਉਹਦਾ ਡੀਐਨਏ ਖਰਾਬ, ਜਿਹੜਾ ਬੱਚਾ ਪੈਦਾ ਹੋਇਆ ਉਹਦਾ ਵੀ ਡੀਐਨਏ ਖਰਾਬ।
ਹੂੰ ਹੂੰ
ਹੁਣ ਕੁਦਰਤ ਨੇ ਡੀਐਨਏ ਬਣਾਇਆ, ਛੱਤੀ ਕਰੋੜ ਸਾਲ ਲੱਗੇ।
ਹੂੰ
ਛੱਤੀ ਕਰੋੜ ਸਾਲਾਂ ਦੀ ਮਿਹਨਤ ਕੋਈ ਆਪਣੀ ਕਿਵੇਂ ਜਾਈ ਅਜਾਈ ਜਾਣ ਦੇਗਾ? ਅਸੀਂ ਤੇ ਇੱਕ ਦਿਨ ਦੀ ਮਿਹਨਤ ਨਹੀਂ ਛੱਡਦੇ ਆਪਣੀ। ਕੁਦਰਤ ਉਹਨੂੰ ਡਿਸਪੋਜ਼ ਕਰਦੀ ਹੈ ਖਰਾਬ ਡੀਐਨਏ ਨੂੰ। ਡੀਐਨਏ ਖਰਾਬ ਜਿਹੜਾ ਡਿਸਪੋਜ਼ ਕਰਨ ਵਾਸਤੇ ਕੁਦਰਤ ਕੋਲ ਇੱਕੋ ਹੀ ਤਰੀਕਾ ਕਿ ਉਹਦੀ ਮੌਤ ਕਰ ਦੇਣੀ। ਉਹ ਜਾਈਗੋਟ ਮਰ ਜਾਂਦਾ, ਉਹ ਐਮਬ੍ਰੀਓ ਮਰ ਜਾਂਦਾ। ਐਮਬ੍ਰੀਓ ਯਾਨੀ ਭਰੂਣ, ਭਰੂਣ ਹੱਤਿਆ ਸਾਡੇ ਕਾਨੂੰਨ 'ਚ ਵੀ ਹੱਤਿਆ ਹੈ। ਫਿਰ ਉਸ ਤੋਂ ਅਗਲੀ ਸਟੇਜ ਜਿਹੜਾ ਬੱਚਾ ਜਿਹੜਾ ਹੁੰਦਾ, ਗਰਭ ਹੁੰਦਾ, ਗਰਭ ਗਿਰ ਜਾਂਦਾ। ਫਿਰ ਜਦੋਂ ਬੱਚਾ ਪੈਦਾ ਹੋ ਜਾਂਦਾ ਉਹ ਮਰ ਜਾਂਦਾ। ਯਾਨੀ ਕਿ ਕੁੱਲ ਮਿਲਾ ਕੇ ਹੋਈ ਤਾਂ ਗਊ ਹੱਤਿਆ ਨਾ, ਗਊ ਦੇ ਪੇਟ 'ਚ ਬੱਚਾ ਮਰਿਆ ਜਾਂ ਗਊ ਦਾ ਨਵ ਜਨਮਿਆ ਬੱਚਾ ਮਰਿਆ, ਹੋਈ ਤਾਂ ਗਊ ਹੱਤਿਆ ਨਾ। ਇਸ ਟੈਕਨੋਲੋਜੀ ਨਾਲ ਹੁੰਦਾ ਕੀ ਹੈ ਕਿ ਜਦੋਂ ਅੰਦਰ ਬੱਚਾ ਮਰਿਆ ਗਊ ਦੇ, ਉਹਨੇ ਬਾਹਰ ਨਿਕਲਣਾ, ਜਦੋਂ ਬਾਹਰ ਨਿਕਲੇਗਾ ਤੇ ਗਊ ਬੱਚੇਦਾਨੀ ਦਾ ਮੂੰਹ ਖੁੱਲ ਜਾਂਦਾ। ਜਦੋਂ ਬੱਚੇਦਾਨੀ ਦਾ ਮੂੰਹ ਖੁੱਲ ਜਾਂਦਾ ਤੇ ਕਰੀਬ ਤਿੰਨ ਦਰਜਨ ਦੇ ਕਰੀਬ ਬੈਕਟੀਰੀਆ ਤੇ ਦੋ ਦਰਜਨ ਦੇ ਕਰੀਬ ਵਾਇਰਸ ਨੇ ਜਿਹੜੇ ਹਵਾ 'ਚ ਘੁੰਮਦੇ ਰਹਿੰਦੇ ਆ, ਉਹਨਾਂ 'ਚ ਕੋਈ ਵੀ ਅੰਦਰ ਚਲਾ ਗਿਆ ਤੇ ਜਾ ਕੇ ਉਹ ਬੱਚੇਦਾਨੀ ਡੈਮੇਜ ਹੋ ਜਾਣੀ, ਫਲੋਪੀਅਨ ਟਿਊਬਾਂ ਬਲਾਕ ਹੋ ਜਾਣੀਆਂ।
ਹੂੰ
ਫਲੋਪੀਅਨ ਟਿਊਬਾਂ ਬਲਾਕ ਹੁੰਦਿਆਂ ਹੀ ਗਾਂ ਹੋ ਗਈ ਬਾਂਝ।
ਹੂੰ
ਹੁਣ ਜਿਹੜੀਆਂ ਗਾਵਾਂ ਬਾਂਝ ਹੋ ਗਈਆਂ, ਉਹਦੇ ਨਾਲ ਹੁਣ ਮੰਨ ਲਓ ਕਿ ਇਹ ਕਿਸਾਨ ਕੋਲ ਪੱਚੀ ਗਾਵਾਂ ਨੇ, ਤੀਹ ਗਾਵਾਂ ਨੇ, ਉਹਦੀਆਂ ਪੰਜ ਗਾਵਾਂ ਬਾਂਝ ਹੋ ਗਈਆਂ, ਉਹਦਾ ਤਾਂ ਵਿਚਾਰੇ ਦਾ ਬੇੜਾ ਗਰਕ ਹੋ ਗਿਆ ਹੈਂ।
ਹੂੰ ਹੂੰ ਹੂੰ
ਇਸ ਕਰਕੇ ਕਿਸਾਨੀ ਨੂੰ ਘਾਟਾ ਪੈ ਰਿਹਾ। ਦੂਜੇ ਪਾਸੇ ਇਹ ਹੈ ਕਿ ਲੋਕਾਂ ਦੇ ਧਾਰਮਿਕ ਜਜ਼ਬਾਤਾਂ ਨਾਲ ਵੀ ਤੁਸੀਂ ਖਿਲਵਾੜ ਕਰ ਰਹੇ ਹੋ।
ਹੂੰ
ਅਸੀਂ ਕਹਿੰਦੇ ਹਾਂ ਕਿ ਅੱਗੇ if you are a Hindu, be a good Hindu, if you are making Ram Mandir, ਤੇ ਤੁਸੀਂ ਗਊਆਂ ਦੇ ਪੇਟ 'ਚ ਉਹਨਾਂ ਦੇ ਬੱਚੇ ਮਾਰਨੇ ਬੰਦ ਕਰੋ, ਇਹ ਅਤਿਆਚਾਰ ਬੰਦ।
ਹੂੰ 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 ਬਿਲਕੁਲ। ਔਲਖ ਸਾਹਿਬ, ਤੁਸੀਂ ਦੋ ਗੱਲਾਂ ਕੀਤੀਆਂ, ਇੱਕ ਤਾਂ ਜਿਹੜੀ ਗਾਵਾਂ ਦੀ ਗੱਲ ਕੀਤੀ ਹੈ, ਨਾਲ ਦੀ ਨਾਲ ਜਿਹੜਾ ਹੈਗਾ Corona ਵੈਕਸੀਨ ਦੀ ਆਪਾਂ ਗੱਲ ਕੀਤੀ ਹੈ, ਹਨਾ?
ਹਾਂਜੀ।
ਜਿਹੜੇ ਲੋਕ ਲੈ ਚੁੱਕੇ ਆ ਉਹਨਾਂ ਦੇ ਵਿੱਚ ਡਰ ਭੈ ਬਣਿਆ ਹੋਇਆ, ਕਈ ਵਾਰੀ ਇਸ ਤਰ੍ਹਾਂ ਹੁੰਦਾ ਡਰ ਦੇ ਨਾਲ ਵੀ ਇਸ ਤਰ੍ਹਾਂ ਦੇ ਅਟੈਕਸ ਜਾਂ ਕੋਈ ਹੋਰ ਬਿਮਾਰੀਆਂ ਲੱਗ ਸਕਦੀਆਂ ਹਨਾ। ਉਹਨਾਂ ਨੂੰ ਐਜ਼ ਏ ਐਕਸਪਰਟ ਤੁਸੀਂ drug scientist ਕਿਸ ਤਰ੍ਹਾਂ ਦੇ ਨਾਲ ਉਹਨਾਂ ਨੂੰ ਆਪਣਾ ਬਚਾਅ ਰੱਖ ਲੈਣਾ ਚਾਹੀਦਾ ਦੋਨਾਂ ਪਾਸੇ ਹੀ? ਪਹਿਲਾਂ ਵੈਕਸੀਨ ਵਾਲਾ ਦੱਸ ਦਿਓ, ਫਿਰ ਗਾਵਾਂ ਵਾਲਾ ਦੱਸ ਦਿਓ।
ਦੇਖੋ ਜੀ, ਬਹੁਤ ਸਾਰੇ ਲੋਕ, ਮੈਂ ਨਾਂ ਨਹੀਂ ਲਵਾਂਗਾ, ਮੇਰੇ ਇਰਦ ਗਿਰਦ ਅੱਧਾ ਦਰਜਨ ਮੇਰੇ ਮਿੱਤਰ ਜਿਹੜੇ ਆ ਡੈਥ ਹੋ ਗਈ ਉਹਨਾਂ ਦੀ।
ਅੱਛਾ।
ਸੋ ਇਹਦਾ ਨਾਂ ਟੀਟੀਐਸ ਨਾਲ, ਟੀਟੀਐਸ ਨਾਲ ਡੈਥ ਹੋਈ, ਯਾਨੀ ਥ੍ਰੋਮਬੋਸਿਸ ਵਿਦ ਥ੍ਰੋਮਬੋਸਾਈਟੋਪੀਨੀਆ ਸਿੰਡਰੋਮ।
ਹੂੰ ਹੂੰ
ਹੁਣ ਇਹ ਦੱਸੋ ਵੀ ਇਹ ਬਿਮਾਰੀ ਦਾ ਕਦੇ ਅਸੀਂ ਨਾਂ ਸੁਣਿਆ ਸੀ? ਹੁਣ ਜਿਹੜੇ ਉਹ ਬੰਦੇ ਮਰੇ ਉਹਨਾਂ ਨੂੰ ਤਾਂ ਪਤਾ ਵੀ ਨਹੀਂ ਇਹੋ ਜਿਹੀ ਬਿਮਾਰੀ ਫੈਲੀ ਹੋਈ ਹੈ, ਉਦੋਂ ਤਾਂ ਕੋਈ ਰਿਪੋਰਟ ਨਹੀਂ ਸੀ ਆਈ, ਤੇ ਹੁਣ ਤਾਂ ਰਿਪੋਰਟ ਆਈ, ਹੁਣ ਤਾਂ ਦੁੱਗਣਾ ਖਤਰਾ।
ਹੂੰ ਹੂੰ ਹੂੰ
ਕਹਿੰਦੇ ਨਾ ਕਿ ਸੱਪ ਦੇ ਜ਼ਹਿਰ ਨਾਲ ਨਹੀਂ ਬੰਦਾ ਮਰਦਾ, ਸੱਪ ਦੀ ਦਹਿਸ਼ਤ ਨਾਲ ਮਰਦਾ।
ਹੂੰ
ਹੁਣ ਤਾਂ ਉਹਨਾਂ ਲੋਕਾਂ ਦੇ ਦਿਲਾਂ 'ਚ ਦਹਿਸ਼ਤ ਵੀ ਪੈ ਗਈ। ਹੁਣ ਕਿਸੇ ਨੂੰ ਮਾੜਾ ਜਿਹਾ ਵੀ ਹਾਰਟ ਕਦੇ ਛਾਤੀ 'ਚ ਵੀ ਦਰਦ ਹੋਏਗੀ ਤੇ ਉਹ ਬੰਦਾ ਜਾ ਕੇ ਉਹ ਬੰਦਾ ਘਬਰਾ ਜਾਏਗਾ, ਉਹਨੂੰ ਨਹੀਂ ਹਾਰਟ ਅਟੈਕ ਆਉਣਾ ਤਾਂ ਵੀ ਆ ਜਾਏਗਾ।
ਹੂੰ ਹੂੰ ਹੂੰ
ਇਸ ਕਰਕੇ ਹੁਣ ਖਤਰਾ ਦੁੱਗਣਾ ਹੈ। ਮੈਂ ਇਹ ਚਾਹੁੰਦਾ ਕਿ ਅਗਲੇ ਦੋ ਸਾਲ ਘੱਟੋ ਘੱਟ ਦੋ ਹਜ਼ਾਰ ਛੱਬੀ ਤੱਕ ਤੁਸੀਂ ਆਪਣੀ ਸਿਹਤ ਦਾ ਖਿਆਲ ਰੱਖੋ।
ਹੂੰ ਹੂੰ
ਤੁਸੀਂ ਘੱਟੋ ਘੱਟ ਜੋ ਇੱਕ ਹੈਲਦੀ ਡਾਈਟ ਹੁੰਦੀ ਹੈ, ਮੈਂ ਤੁਹਾਨੂੰ ਮੋਟੀ ਮੋਟੀ ਗਿਣਵਾ ਦਿੰਦਾ।
ਹਾਂਜੀ।
ਮੋਟੀ ਹੈਲਦੀ ਡਾਈਟ ਹੁੰਦੀ ਹੈ ਚਾਰ ਸੌ ਗ੍ਰਾਮ ਦੁੱਧ, ਹੂੰ ਦੋ ਸੌ ਗ੍ਰਾਮ ਫਲ, ਔਰ ਤਿੰਨ ਟਾਈਮ ਖਾਣਾ ਜ਼ਰੂਰ ਖਾਣਾ ਅਸੀਂ, ਔਰ ਬਾਕੀ ਐਕਸਰਸਾਈਜ਼ ਆਪਣੇ ਸ਼ਡਿਊਲ ਦੇ ਵਿੱਚ ਰੱਖੋ, ਬਾਕੀ ਵਿਟਾਮਿਨ ਸੀ ਲੈਂਦੇ ਰਹੋ, ਬਾਕੀ ਐਕਸਰਸਾਈਜ਼ ਕਰਦੇ ਰਹੋ।
ਹੂੰ ਹੂੰ। ਹੂੰ ਹੂੰ
ਇਸ ਕਰਕੇ ਦੋ ਹਜ਼ਾਰ ਛੱਬੀ ਤੱਕ ਖਤਰਾ ਹੈ, ਸਾਰੇ ਆਪਣਾ ਬਚਾਅ ਕਰਨ।
ਹੂੰ ਹੂੰ
ਜਿਨ੍ਹਾਂ ਨੇ ਵੈਕਸੀਨਾਂ ਦਾ ਦੋ ਦੋ ਡੋਜ਼ਾਂ ਲਵਾਈਆਂ ਹੋਈਆਂ, ਉਹ ਜ਼ਿਆਦਾ ਬਚਾਅ ਕਰਨ।
ਕਈਆਂ ਨੇ ਬੂਸਟਰ ਵੀ ਲਵਾ ਲਈਆਂ।
ਜਿਨ੍ਹਾਂ ਨੇ ਬੂਸਟਰ ਲਵਾ ਲਈਆਂ, ਉਹਨਾਂ ਨੂੰ ਤਿਗਣਾ ਖਤਰਾ ਹੋ ਗਿਆ।
ਹੂੰ
ਹੂੰ ਇਸ ਕਰਕੇ ਮੈਂ ਕਹਿੰਦਾ ਕਿ ਆਪਣਾ ਬਚਾਅ ਕਰੋ।
ਹੂੰ
ਇਹ ਇੱਕ ਦੋ ਸਾਲ ਹੋਰ ਨਹੀਂ ਗੁਜ਼ਰ ਜਾਣਗੇ, ਇਹਨਾਂ ਦੇ ਸਾਈਡ ਇਫੈਕਟ ਸਰੀਰ ਚੋਂ ਨਿਕਲ ਜਾਣਗੇ, ਫਿਰ ਅਸੀਂ ਇਹਦੇ ਚੋਂ ਬਾਹਰ ਆ ਜਾਵਾਂਗੇ।
ਹੂੰ
ਮੈਂ ਦੋ ਹਜ਼ਾਰ ਛੱਬੀ ਮੰਨਦਾ, ਦੋ ਹਜ਼ਾਰ ਛੱਬੀ ਤੱਕ ਅਗਰ ਅਸੀਂ ਜਿੰਦੇ ਰਹੇ ਤੇ ਫਿਰ ਸ਼ਾਇਦ ਅਸੀਂ ਲੰਬੀ ਉਮਰ ਜੀਆਂਗੇ,
ਹੂੰ ਹੂੰ ਵੀ ਉਸ ਤੋਂ ਬਾਅਦ ਇਹਦਾ ਖਤਰਾ ਘਟ ਸਕਦਾ। ਤੇ ਨਾਲ ਦੀ ਨਾਲ ਜਿਹੜੇ ਕਿਸਾਨ ਭਰਾ ਵੀ ਸਾਡਾ ਦੇਖਦੇ ਹੋਣੇ ਪ੍ਰੋਗਰਾਮ, ਉਹ ਉਹ ਇੱਕ ਵਾਰੀ ਡਰ ਵੀ ਜਾਂਦੇ ਆ ਵੀ ਇਸ ਤਰ੍ਹਾਂ ਦੀ ਜੇ ਗਊ ਤੁਸੀਂ ਦੱਸਿਆ ਇਸ ਤਰ੍ਹਾਂ ਦੀ ਪ੍ਰਕਿਰਿਆ ਜਿਹੜੀ ਚੱਲ ਰਹੀ ਹੈ, ਉਹਨਾਂ ਦੇ ਲਈ ਕੀ ਮੈਸੇਜ ਦੇਣਾ ਚਾਹੋਗੇ, ਕਿਸ ਤਰ੍ਹਾਂ ਦੇ ਨਾਲ ਉਹ ਆਪਣਾ ਬਚਾਅ ਕਰ ਸਕਦੇ ਆ, ਆਪਣੇ ਗਾਵਾਂ ਦਾ ਬਚਾਅ ਕਰ ਸਕਦੇ?
ਬਹੁਤ ਘੱਟ ਜਾਏਗਾ। ਹਾਂਜੀ ਹਾਂਜੀ ਆ ਕਿਸਾਨ ਭਰਾਓ, ਅਸੀਂ ਸਤਾਈ ਤਰੀਕ ਨੂੰ, ਸਤਾਈ ਮਈ ਨੂੰ ਕਿਸਾਨ ਭਵਨ ਦੇ ਵਿੱਚ ਇਸੇ ਮੁੱਦੇ ਤੇ ਇੱਕ ਪ੍ਰੈਸ ਕਾਨਫਰੰਸ ਵੀ ਕਰ ਕਰ ਰਹੇ ਹਾਂ। ਰਾਜੇਵਾਲ ਸਾਹਿਬ ਵੀ ਮੇਰੇ ਨਾਲ ਹੋਣਗੇ, ਬਲਦੇਵ ਸਿੰਘ ਨਿਹਾਲਗੜ੍ਹ ਸਾਹਿਬ ਵੀ ਨਾਲ ਹੋਣਗੇ, ਕਿਸਾਨ ਯੂਨੀਅਨਾਂ ਹੋਣਗੀਆਂ। ਅਸੀਂ ਤੁਹਾਨੂੰ ਇਹ ਗਾਈਡ ਕਰਨਾ ਚਾਹੁੰਦੇ ਹਾਂ ਕਿ ਜਦੋਂ ਤੁਸੀਂ ਜਾਂਦੇ ਹੋ, ਜਦੋਂ ਡਾਕਟਰ ਤੁਹਾਨੂੰ ਕਹਿੰਦਾ ਕਿ ਵੱਛੀ ਵਾਲਾ ਟੀਕਾ ਲਵਾ ਲਓ, ਉਹ ਨਾ ਲਵਾਇਓ, ਵੱਛੀ ਵਾਲਾ ਨਾ ਲਵਾਇਓ।
ਹੂੰ ਮੈਂ ਵੱਛੀ ਵਾਲਾ ਨਾਲ ਲਵਾਇਆ। ਹਾਂ
ਤੁਹਾਡੀ ਗਾਂ ਵੱਛੀ ਤਾਂ ਤੁਹਾਡੇ ਘਰ ਕੀ ਹੋਣੀ ਆ, ਤੁਹਾਡੀ ਗਾਂ ਨੇ ਹੀ ਬਾਂਝ ਹੋ ਜਾਣਾ।
ਹਾਂ ਹਾਂ
ਇਸ ਕਰਕੇ ਉਸ ਤੋਂ ਬਚੋ। ਬਾਕੀ ਤੇ ਛੱਬਾ ਖੈਰ, ਬਾਕੀ ਪ੍ਰਭੂ ਦੀ ਮਿਹਰ ਹੀ ਰਹੇ ਤੇ ਚੰਗਾ।
ਹਾਂ ਬਹੁਤ ਬਹੁਤ ਧੰਨਵਾਦ ਹੈ। ਔਲ ਇਹ ਸੀਗੇ ਔਲਖ ਸਾਹਿਬ ਸੀਗੇ ਸਾਡੇ ਨਾਲ, ਔਰ ਇਹਨਾਂ ਨੇ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਦੱਸਿਆ ਕਿਸ ਤਰ੍ਹਾਂ ਦੇ ਨਾਲ ਜਿਨ੍ਹਾਂ ਨੇ ਵੈਕਸੀਨ ਲਗਵਾ ਲਈ ਹੈ, ਡੋਜ਼ ਦੋ ਦੋ ਤਿੰਨ ਤਿੰਨ ਬੂਸਟਰ ਵੀ ਲਗਵਾ ਲਈਆਂ ਨੇ, ਕਿਵੇਂ ਤੁਸੀਂ ਆਪਣਾ ਬਚਾਅ ਕਰ ਸਕਦੇ ਹੋ। ਨਾਲ ਦੀ ਨਾਲ ਜਿਹੜੀ ਗਾਵਾਂ ਨੂੰ ਬਾਜ ਕਰਨ ਦੀ ਪ੍ਰਕਿਰਿਆ ਚੱਲ ਰਹੀ ਹੈ, ਉਸ ਤੋਂ ਕਿਵੇਂ ਬਚਿਆ ਜਾ ਸਕਦਾ ਹੈ। ਬਹੁਤ ਵਾਰੀ ਲਾਲਚ ਦੇ ਵਿੱਚ ਆਪਾਂ ਆ ਜਾਂਦੇ ਹਾਂ ਕਿ ਵੱਛੀ ਵਾਲਾ ਟੀਕਾ ਲਵਾਉਣਾ ਹੈ, ਤਾਂ ਜਦੋਂ ਫਿਰ ਉਸ ਦੇ ਨਾਲ ਇਸ ਤਰ੍ਹਾਂ ਦੀਆਂ ਬਿਮਾਰੀਆਂ, ਜਿਵੇਂ ਹੁਣੇ ਡਾਕਟਰ ਸਾਹਿਬ ਨੇ ਦੱਸਿਆ, ਇਹ ਤੁਹਾਡੇ ਪਸ਼ੂਆਂ ਦੇ ਵਿੱਚ ਆ ਸਕਦੀਆਂ, ਬਾਝ ਹੋ ਸਕਦੇ ਆ। ਇਸ ਕਰਕੇ ਆਪਣਾ ਬਚਾਅ ਰੱਖੋ। ਦੋ ਹਜ਼ਾਰ ਛੱਬੀ ਤੱਕ ਜਿਵੇਂ ਡਾਕਟਰ ਸਾਹਿਬ ਨੇ ਦੱਸਿਆ ਕਿ ਬਿਲਕੁਲ ਜਿਹੜੇ ਲੋਕ ਜਿਨ੍ਹਾਂ ਨੇ ਡੋਜ਼ ਲਈਆਂ ਹੋਈਆਂ, ਘਬਰਾਉਣ ਦੀ ਲੋੜ ਨਹੀਂ ਹੈ, ਪਰ ਫਿਰ ਵੀ ਆਪਣਾ ਖਿਆਲ ਰੱਖੋ। ਜਿਸ ਤਰ੍ਹਾਂ ਦੇ ਨਾਲ ਡਾਈਟ ਤੁਹਾਨੂੰ ਦੱਸੀ ਗਈ ਆਪਣੀ, ਉਸ ਤਰ੍ਹਾਂ ਨੂੰ ਫੋਲੋ ਕਰੋ। ਤੇ ਡਾਕਟਰ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਹੈ ਜੀ, ਤੇ ਸਾਡੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ।
ਹਾਂਜੀ, ਸ਼ੁਕਰੀਆ।
ਤੁਸੀਂ ਬਣੇ ਰਹੋ nirpakh post ਨਾਲ। ਮੈਨੂੰ ਵੀ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।